ਮੇਰਾ ਨਾਮ ਰਣਜੀਤ ਸਿੰਘ ਗਿੱਲ। ਦੇਖੋ, ਸਾਨੂੰ ਬੜੀ ਖੁਸ਼ੀ ਦੀ ਗੱਲ ਹੈ, ਸਾਡਾ ਛੋਟਾ ਵੀਰ ਅਮਨਪ੍ਰੀਤ ਸਿੰਘ ਕੈਨੇਡਾ ਦੇ ਵਿੱਚ ਮੈਂਬਰ ਪਾਰਲੀਮੈਂਟ ਬਣਿਆ ਤੇ ਅੱਜ ਇਸ ਖੁਸ਼ੀ ਦੇ ਮੌਕੇ ਤੇ ਇਹ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਸਰਦਾਰ ਭੁਪਿੰਦਰ ਸਿੰਘ ਜੀ ਦੌਲਤਪੁਰਾ ਤੇ ਨਾਲ ਉਹਨਾਂ ਦੀ ਟੀਮ ਸਾਨੂੰ ਵਧਾਈਆਂ ਦੇਣ ਵਾਸਤੇ ਆਏ ਹੈ, ਖੁਸ਼ੀ ਨੂੰ ਚਾਰ ਚੰਨ ਲਾਉਣ ਵਾਸਤੇ ਆਏ ਹੈ। ਅਸੀਂ ਉਹਨਾਂ ਦਾ ਦਿਲੋਂ ਸਵਾਗਤ ਕਰਦੇ ਹਾਂ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਜਿੰਨੇ ਵੀ ਕਦਮ ਚੱਲ ਕੇ ਆਏ ਸਾਡੇ ਸਿਰ ਮੱਥੇ ਤੇ। ਅਸੀਂ ਸ਼ੁਭ ਕਾਮਨਾ ਦਿੰਦੇ ਹਾਂ ਛੋਟੇ ਵੀਰ ਨੂੰ ਕਿ ਪਰਮਾਤਮਾ ਜਿਸ ਤਰ੍ਹਾਂ ਉਹਨਾਂ ਨੂੰ ਹੁਣ ਬਖਸ਼ਿਆ, ਇੰਨੀ ਸ਼ੋਹਰਤ, ਇੰਨੀ ਉੱਚੀਆਂ ਉਚਾਈਆਂ ਬਖਸ਼ੀਆਂ ਨੇ, ਅੱਗੇ ਵੀ ਉਹਨਾਂ ਨੂੰ ਇਸੇ ਤਰ੍ਹਾਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਔਰ ਵੀਰ ਨੂੰ ਬਲ ਬਖਸ਼ਣ। ਜਿਸ ਤਰ੍ਹਾਂ ਕੋਵਿਡ ਦੌਰਾਨ ਇਹਨਾਂ ਨੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਕੀਤੀ ਹੈ, ਉਸੇ ਤਰ੍ਹਾਂ ਬਿਨਾਂ ਕਿਸੇ ਜਾਤ ਪਾਤ ਦੇ ਭੇਦਭਾਵ ਤੋਂ, ਬਿਨਾਂ ਕਿਸੇ ਨੈਸ਼ਨੈਲਿਟੀ ਦੇ ਭੇਦਭਾਵ ਤੋਂ ਆਪਦੇ ਏਰੀਏ ਦੇ ਵਿੱਚ ਆਪਦੀ ਪਬਲਿਕ ਦੀ ਮੰਗਾਂ, ਆਪਦੀ ਪਬਲਿਕ ਦੇ ਡਿਮਾਂਡਸ, ਆਪਦੀ ਪਬਲਿਕ ਦੀ ਸਹੂਲਤਾਂ ਵਾਸਤੇ ਕੰਮ ਕਰਨ। ਵਾਹਿਗੁਰੂ ਉਹਨਾਂ ਦੀ ਅੰਗ ਸੰਗ ਹੋ ਕੇ ਸਹਾਇਤਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਚੀਜ਼ ਦੀ ਘਾਟ ਨਹੀਂ, ਵੱਧ ਤੋਂ ਵੱਧ ਯੂਥ ਪਈ ਹੈ, ਵੱਧ ਤੋਂ ਵੱਧ ਇੰਟੈਲੀਜੈਂਟ ਬੰਦੇ ਪਏ ਆ। ਹਾਲਾਤ ਇਹੋ ਜਿਹੇ ਕ੍ਰੀਏਸ਼ਨ ਨਹੀਂ ਹੁੰਦੀ ਜਿਹਦੇ ਕਰਕੇ ਬੱਚੇ ਆਪਦਾ ਫੁੱਲ ਜਿਹੜਾ ਉਹਨਾਂ ਦੇ ਵਿੱਚ ਹੈਗੀ ਹੈ ਕਾਬਲੀਅਤ, ਉਹਨੂੰ ਸ਼ੋਅ ਕਰ ਸਕਣ। ਔਰ ਬਾਹਰ ਦੇ ਮਾਹੌਲ ਇਹੋ ਜਿਹੇ ਨੇ ਜਿੱਥੇ ਜਾ ਕੇ ਬੱਚੇ ਆਪਦੇ ਫੁੱਲ ਜਿੰਨੀ ਤਰ੍ਹਾਂ ਜਿਸ ਤਰ੍ਹਾਂ ਵੀ ਆਪਦੇ ਆਪ ਨੂੰ ਡਿਵੈਲਪ ਕਰਨਾ ਚਾਹੁੰਦੇ ਆ, ਜਿਸ ਤਰ੍ਹਾਂ ਵੀ ਆਪਦੇ ਆਪ ਨੂੰ ਸੁਸਾਇਟੀ ਦੇ ਵਿੱਚ ਮੇਨਟੇਨ ਕਰਨਾ ਚਾਹੁੰਦੇ ਆ, ਕਰ ਸਕਦੇ ਆ। ਸੋ ਉਸੇ ਦਾ ਹਿੱਸਾ ਕਿ ਸਾਡਾ ਛੋਟਾ ਵੀਰ ਇਸ ਪੰਜਾਬ ਦੀ ਧਰਤੀ ਤੋਂ ਜਾ ਕੇ ਕੈਨੇਡਾ ਵਿੱਚ, ਮੈਂ ਇਹੀ ਨਹੀਂ ਕਹਾਂਗਾ ਕਿ ਇਕੱਲਾ ਅਮਨਪ੍ਰੀਤ ਸਿੰਘ, ਬਾਕੀ ਵੀ ਜੋ ਮੈਂਬਰ ਪੰਜਾਬ ਦੇ ਕੈਨੇਡਾ ਵਿੱਚ ਪਾਰਲੀਮੈਂਟ ਮੈਂਬਰ ਬਣੇ ਨੇ, ਮੈਂ ਸਾਰਿਆਂ ਨੂੰ ਤਹਿ ਦਿਲੋਂ ਵਧਾਈ ਦਿੰਦਾ। ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਪੰਜਾਬ ਵਾਸਤੇ, ਸਾਡੇ ਵਾਸਤੇ, ਹਰ ਇੱਕ ਵਾਸਤੇ ਮਾਣ ਦੀ ਗੱਲ ਹੈ। ਮਹਾਰਾਜ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਖੁਸ਼ੀਆਂ ਬਖਸ਼ੇ। ਪਹਿਲਾਂ ਵੀ ਮੈਂ ਇਹੀ ਗੱਲ ਕਹਿਣਾ ਕਿ ਜੇ ਸਾਡਾ ਇੱਕ ਬੱਚਾ ਇੰਨੀ ਤਰੱਕੀ ਕਰ ਸਕਦਾ, ਇੰਨੇ ਸੋਹਣੇ ਤਰੀਕੇ ਨਾਲ ਆਪਦੇ ਆਪ ਨੂੰ ਸਮਾਜ ਦੇ ਵਿੱਚ ਸਥਾਪਿਤ ਕਰ ਸਕਦਾ, ਤੇ ਬਾਕੀ ਬੱਚੇ ਵੀ ਅੱਜ ਕੱਲ੍ਹ ਦੇ ਇਸ ਗੰਦੇ ਮਾਹੌਲ ਵਿੱਚੋਂ, ਨਸ਼ੇ ਵਾਲੇ ਮਾਹੌਲ ਵਿੱਚੋਂ ਜਾਂ ਹੋਰ ਜਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਇੱਥੇ ਪੰਜਾਬ ਵਿੱਚ, ਉਸ ਤੋਂ ਬਚ ਕੇ ਅਮਨਪ੍ਰੀਤ ਵਰਗੇ ਬਣਨ ਦੀ ਕੋਸ਼ਿਸ਼ ਕਰਨ ਤਾਂ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੋਊਗੀ। ਔਰ ਇਹ ਹੋ ਵੀ ਸਕਦਾ ਹੈ, ਕਿਉਂਕਿ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਹੈ। ਤੇ ਮੈਂ ਉਮੀਦ ਰੱਖਦਾ ਕਿ ਸਾਡੇ ਸਾਰੇ ਬੱਚੇ ਉਹ ਇਸ ਅਮਨਪ੍ਰੀਤ ਨੂੰ ਵੇਖ ਕੇ ਖੁਸ਼ੀ ਖੁਸ਼ੀ ਉਸਦੇ ਪਦ ਚਿੰਨ੍ਹਾਂ ਤੇ ਚੱਲਣ ਦੀ ਕੋਸ਼ਿਸ਼ ਕਰਨਗੇ।
ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਸਮੁੱਚੀ ਟੀਮ ਵੱਲੋਂ ਅਮਨਪ੍ਰੀਤ ਸਿੰਘ ਗਿੱਲ ਦੇ ਪਰਿਵਾਰ ਦੇ ਨਾਲ ਖੁਸ਼ੀਆਂ ਦੇ ਵਿੱਚ ਖੁਸ਼ੀਆਂ ਸਾਂਝੀਆਂ ਕਰਨ ਵਾਸਤੇ, ਖੁਸ਼ੀਆਂ ਦੇ ਵਿੱਚ ਵਾਧਾ ਕਰਨ ਵਾਸਤੇ ਅਸੀਂ ਸਮੁੱਚੇ ਟੀਮ ਵੱਲੋਂ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਵੱਡੇ ਵੀਰ ਅਮਨਪ੍ਰੀਤ ਸਿੰਘ ਨੂੰ ਕਾਮਨਾ ਕਰਦੇ ਹਾਂ ਸੱਚੇ ਪਾਤਸ਼ਾਹ ਉਹਨਾਂ ਨੂੰ ਲੰਮੀ ਉਮਰ ਔਰ ਜ਼ਿੰਦਗੀ ਦੇ ਵਿੱਚ ਚੰਗੇ ਕੰਮ ਕਰਨ ਵਾਸਤੇ ਔਰ ਅਗਲੇ ਕੰਮ ਜਿਹੜੇ ਪੜਾਅ ਉਹਨਾਂ ਦੇ ਹੈਗੇ ਆ ਅਸੈਂਬਲੀ ਦੇ ਵਿੱਚ ਲੋਕਾਂ ਦੇ ਵਿੱਚ ਜਿਹੜੀਆਂ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਉਹਨਾਂ ਨੂੰ ਚੁਣਿਆ ਤੇ ਉਹ ਆਪਣਾ ਕੰਮ ਕਰਨ ਦੇ ਵਿੱਚ ਸਫਲ ਹੋਣ।
ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇ ਰਹੇ ਹੋ?
ਨੌਜਵਾਨ ਪੀੜ੍ਹੀ ਨੂੰ ਇਹ ਵੀ ਨਸ਼ਿਆਂ ਤੋਂ ਦੂਰ ਰਹੋ ਔਰ ਉਹ ਕਿਸੇ ਆਪਦੇ ਗੁਰੂ ਦੇ ਲੜ ਲੱਗ ਕੇ ਜਿਹੜੇ ਵੀ ਧਰਮ ਨੂੰ ਉਹ ਮੰਨਦੇ ਆ, ਉਸ ਧਰਮ ਨੂੰ ਆਪਦੇ ਵਿੱਚ ਸਮਰਪਿਤ ਹੋਵੋ ਔਰ ਆਪਦੇ ਚੰਗੇ ਕਰਮਾਂ ਦੇ ਕਰਕੇ ਅੱਗੇ ਤੁਸੀਂ ਜਾਓ। ਇਸੇ ਤਰ੍ਹਾਂ ਅਮਨਪ੍ਰੀਤ ਦੀਆਂ ਦਿਸ਼ਾ ਦੇ ਵਿੱਚ ਜਿਵੇਂ ਉਹਦਾ ਏਮ ਰੱਖ ਕੇ ਤੁਸੀਂ ਚੱਲੋ, ਤੁਹਾਡੇ ਵਿੱਚ ਵੀ ਅਮਨਪ੍ਰੀਤ ਪੈਦਾ ਹੋਣਗੇ। ਦੇਖੋ ਜੀ, ਪਿਛਲੇ ਦਿਨੀ ਅਸੀਂ ਬੁੱਕਣ ਵਾਲਾ ਸੁਖਮਨ ਗਿੱਲ ਦੇ ਘਰ ਵੀ ਜਾ ਕੇ ਆਏ ਆ, ਜਿਹੜੇ ਸਾਡੇ ਚਗਾਵਾਂ ਤੋਂ ਆ, ਬਾਘਾ ਪੁਰਾਣਾ ਤੋਂ ਲੜ ਕੇ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਵੀ ਇਸੇ ਤਰ੍ਹਾਂ ਹੀ ਖੁਸ਼ੀਆਂ ਸਾਂਝੀਆਂ ਕਰਾਂਗੇ। ਤੇ ਉਹਨਾਂ ਅਸੀਂ ਸਮੁੱਚੇ ਮੋਗੇ ਵਾਸੀਆਂ ਵੱਲੋਂ ਚਾਰਾਂ ਐਮਪੀਆਂ ਨੂੰ ਸਾਡਿਆਂ ਨੂੰ ਅਸੀਂ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਸਾਰਿਆਂ ਵਾਸਤੇ ਕਾਮਨਾ ਕਰਦੇ ਹਾਂ ਉਹ ਜਿਹੜੇ ਇੱਛਾਵਾਂ ਦੇ ਨਾਲ ਉਹਨਾਂ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਅਸੈਂਬਲੀ ਦੇ ਵਿੱਚ ਭੇਜਿਆ, ਉਹਨਾਂ ਦੀਆਂ ਇੱਛਾਵਾਂ ਦੇ ਉੱਤੇ ਉਹ ਖਰੇ ਉਤਰ ਸਕਣ।